ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ ਜੀ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲੈ ਕੇ ਆ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ, ਫੁੱਲ ਪਾਰਟੀ ਵੇਅਰ ਸੂਟ ਰਹਿਣਗੇ ਤੇ ਆਪਾਂ ਨੇ ਸਾਰੇ ਸੂਟ ਡਿਸਕਾਊਂਟ ਦੇ ਉੱਤੇ ਲਗਾਏ ਹੋਏ ਨੇ। ਜਿਹੜੇ ਵੀ ਮੇਰੀਆਂ ਭੈਣਾਂ ਨੂੰ ਸੂਟ ਪਸੰਦ ਹੋਣ, ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ ਤੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਣੇ ਲਈ ਸੂਟ ਬੁੱਕ ਕਰ ਸਕਦੇ ਹੋ ਜੀ। ਜਿਹੜੇ ਵੀ ਅੱਜ ਆਪਾਂ ਤੁਹਾਨੂੰ ਰੇਟ ਦਵਾਂਗੇ, ਇਹ ਵਾਲੇ ਰੇਟ ਹੈਂਡ ਵਰਕ ਦੇ ਵਿੱਚ ਤੁਹਾਨੂੰ ਕਿਤੇ ਵੀ ਨਹੀਂ ਮਿਲਣਗੇ ਜੀ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਆਪਾਂ ਨੇ ਰੈਡੀ ਕੀਤੇ ਹੋਏ ਨੇ ਤੇ ਸਿਰਫ ਆਪਣੇ ਕੋਲ ਥੋੜੇ ਹੀ ਪੀਸ ਰਹਿੰਦੇ ਨੇ ਜੀ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਫਟਾਫਟ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਦਿਖਾਉਣਾ। ਬਹੁਤ ਜ਼ਿਆਦਾ ਸੋਹਣਾ ਸੂਟ ਆਏਗਾ ਜੀ ਮਹਿਰੂਨ ਕਲਰ ਦੇ ਵਿੱਚ ਤੇ ਹੈਂਡ ਵਰਕ ਦਾ ਕੰਮ ਆ, ਪੂਰਾ ਹੈਵੀ ਕੰਮ ਰਹੂਗਾ ਜੀ। ਤੇ ਨੈਚੁਰਲ ਕਰੇਪ ਦੇ ਉੱਤੇ ਵਾਲਾ ਸੂਟ ਰੈਡੀ ਕੀਤਾ ਹੋਇਆ ਆਪਾਂ। ਜਿਹੜਾ ਵੀ ਇਹਦਾ ਰੇਟ ਦਵਾਂਗੇ ਆਪਾਂ, ਵਿਦ ਦੁਪੱਟਾ ਦਵਾਂਗੇ ਜੀ ਤੇ ਲੈਸ ਦੀ ਫਿਨਿਸ਼ਿੰਗ ਕਰਕੇ ਦਵਾਂਗੇ ਜੀ ਸਾਰੇ ਸੂਟਾਂ ਦੇ ਨਾਲ। ਤੇ ਆਪਾਂ ਨੇ ਇਹਨਾਂ ਦੁਪੱਟੇ ਨਹੀਂ ਰੈਡੀ ਕਰਵਾਏ ਤੇ ਆਪਾਂ ਰੈਡੀ ਕਰਕੇ ਦਵਾਂਗੇ ਜੀ ਦੁਪੱਟੇ ਵੀ ਤੁਹਾਨੂੰ, ਤੇ ਨਾਲ ਆਪਾਂ ਲੈਸ ਦੀ ਫਿਨਿਸ਼ਿੰਗ ਕਰਕੇ ਦਵਾਂਗੇ ਤੇ ਪੂਰਾ ਹੈਵੀ ਕੰਮ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਸਾਰਾ ਫਰੰਟ ਕਵਰ ਹੁੰਦਾ ਜੀ ਵਰਕ ਦੇ ਨਾਲ। ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ ਤੇ ਬਹੁਤ ਜ਼ਿਆਦਾ ਸੋਹਣੇ ਆਪਣੇ ਬਾਜੂ ਦਿੱਤੀਆਂ ਹੋਈਆਂ ਨੇ। ਜਿੱਦਾਂ ਹੀ ਬਾਜੂ ਦੇ ਉੱਤੇ ਕੰਮ ਆਏਗਾ, ਉਦਾਂ ਹੀ ਆਏਗਾ ਜੀ ਬਾਟਮ ਦੇ ਉੱਤੇ ਕੰਮ। ਆਪਾਂ ਸਕਰੀਨ ਉੱਤੇ ਆਪਾਂ ਸਾਰੇ ਸੂਟਾਂ ਦੇ ਰੇਟ ਦੇ ਦਾਂਗੇ ਜੀ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਉੱਤੇ ਆਪਾਂ ਇਹ ਵਾਲੇ ਸੂਟ ਲੈ ਕੇ ਆਏ ਆ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਫੁੱਲ ਹੈਵੀ ਸੂਟ ਰਹਿਣਗੇ ਤੇ ਪੂਰੇ ਪਾਰਟੀ ਵੇਅਰ ਸੂਟ ਰਹਿਣਗੇ ਜੀ। ਤੁਸੀਂ ਇਹਨੂੰ ਕਿਸੇ ਵੀ ਫੰਕਸ਼ਨ ਦੇ ਵਿੱਚ ਪਾ ਸਕਦੇ ਹੋ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਇਹਨੂੰ ਬਾਏ ਕਰ ਸਕਦੇ ਹੋ ਜੀ। ਜੇ ਤੁਸੀਂ ਸੇਮ ਡਿਜ਼ਾਈਨ ਰੈਡੀ ਕਰਵਾਓਗੇ ਤਾਂ ਥੋੜਾ ਜਿਹਾ ਕੋਸਟਲੀ ਪੈ ਜਾਏਗਾ ਜੀ। ਨੈਕਸਟ ਸੂਟ ਆਊਗਾ ਜੀ ਬਹੁਤ ਜ਼ਿਆਦਾ ਸੋਹਣਾ ਮਸਟਰਡ ਯੈਲੋ ਕਲਰ ਦੇ ਵਿੱਚ, ਇਹ ਵੀ ਕਰੇਪ ਦੇ ਵਿੱਚ ਹੀ ਬਣਿਆ ਹੋਇਆ ਆਪਣੇ ਕੋਲ ਤੇ ਬਹੁਤ ਜ਼ਿਆਦਾ ਸੋਹਣੀ ਇਹਦੀ ਆਪਾਂ ਡਿਜ਼ਾਈਨਿੰਗ ਕੀਤੀ ਹੋਈ ਆ ਤੇ ਲਾਈਟ ਜਿਹਾ ਕੰਮ ਕੀਤਾ ਹੋਇਆ। ਬਹੁਤ ਜ਼ਿਆਦਾ ਸੋਹਣਾ ਯੈਲੋ ਮਸਟਰਡ ਕਲਰ ਦਾ ਸੂਟ ਰਹੂਗਾ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਪਹਿਲਾਂ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਆਪਾਂ ਤੁਹਾਨੂੰ ਨੇੜੇ ਤੋਂ ਸਾਰੇ ਵਰਕ ਦੀ ਫਿਨਿਸ਼ਿੰਗ ਚੈੱਕ ਕਰਵਾ ਦਿੰਦੇ ਆ ਜੀ। ਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ, ਪੂਰਾ ਸਾਫ ਸੁਥਰਾ ਕੰਮ ਹੈ ਤੇ ਪੂਰਾ ਐਂਟੀਕ ਮਟੀਰੀਅਲ ਦੇ ਵਿੱਚ ਆਪਾਂ ਸਾਰਾ ਕੰਮ ਕਰਦੇ ਹਾਂ ਜੀ। ਤੇ ਬਹੁਤ ਜ਼ਿਆਦਾ ਸੋਹਣੇ ਆਪਾਂ ਨੇ ਨਾਲ ਛੋਟੀ ਬੂਟੀ ਪਾਈ ਹੋਈ ਹੈ ਸ਼ਰਟ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਜੀ ਬਾਜੂ ਦੇ ਉੱਤੇ ਤੇ ਬਾਜੂ ਦੇ ਉੱਤੇ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਜੀ ਫਰੰਟ ਘੇਰੇ ਦੇ ਉੱਤੇ। ਤੇ ਇਹਦੇ ਨਾਲ ਆਪਾਂ ਚਨੌਨ ਦਾ ਦੁਪੱਟਾ ਰੱਖਿਆ ਹੋਇਆ ਤੇ ਦੁਪੱਟੇ ਤੇ ਆਪਾਂ ਲੈਸ ਦੀ ਫਿਨਿਸ਼ਿੰਗ ਕਰਕੇ ਦਵਾਂਗੇ ਜੀ। ਇਹ ਵਾਲੀ ਲੈਸ ਦੀ ਫਿਨਿਸ਼ਿੰਗ ਕਰਕੇ ਦਵਾਂਗੇ, ਪੂਰੀਆਂ ਲੈਸਾਂ ਵੀ ਤੁਹਾਨੂੰ ਪੂਰੀਆਂ ਵਧੀਆ ਲਾ ਕੇ ਦਵਾਂਗੇ ਸਾਰੇ ਸੂਟਾਂ ਦੇ ਨਾਲ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਜੂਗੀ ਜੀ ਇਹ ਵਾਲੇ ਸੂਟ ਦੀ। ਜਿਹੜਾ ਵੀ ਇਹਦਾ ਰੇਟ ਹੋਊਗਾ ਆਪਾਂ ਸਕਰੀਨ ਉੱਤੇ ਦੇ ਦਾਂਗੇ ਜੀ।
ਸਾਰੇ ਸੂਟਾਂ ਦੇ ਨਾਲ ਆਪਾਂ ਲੈਸਾਂ ਵੀ ਲਾ ਕੇ ਦਵਾਂਗੇ ਤੇ ਦੁਪੱਟੇ ਵੀ ਨਾਲ ਲਾ ਕੇ ਦਵਾਂਗੇ ਜੀ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਫੁੱਲ ਡਿਸਕਾਊਂਟ ਦੇ ਉੱਤੇ ਸੂਟ ਲੈ ਕੇ ਆਏ ਅੱਜ ਆਪਾਂ ਤੁਹਾਡੇ ਲਈ ਸਾਰਿਆਂ ਲਈ। ਤੇ ਸਾਰੇ ਸੂਟ ਪੂਰੇ ਡਿਸਕਾਊਂਟ ਦੇ ਉੱਤੇ ਨੇ ਜੀ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਰਹੇਗਾ। ਨੈਕਸਟ ਪੀਸ ਆਊਗਾ ਜੀ ਗ੍ਰੀਨ ਕਲਰ ਦੇ ਵਿੱਚ ਤੇ ਆਰੀ ਵਰਕ ਦਾ ਪੀਸ ਰਹੇਗਾ ਤੇ ਵੈਲਵਟ ਦਾ ਸੂਟ ਰਹੂਗਾ ਤੇ ਬਹੁਤ ਜ਼ਿਆਦਾ ਸੋਹਣੀ ਵੈਲਵਟ ਹੈ ਜੀ ਤੇ ਮੈਕਰੋ ਵੈਲਵਟ ਰਹੂਗੀ, ਮੈਕਰੋ ਵੈਲਵਟ ਰਹੂਗੀ ਜੀ। ਤੁਸੀਂ ਚੈੱਕ ਕਰ ਸਕਦੇ ਹੋ ਕੰਨੀ ਦੇ ਉੱਤੇ ਤੇ ਸੁਪਰ ਕੁਆਲਿਟੀ ਦੀ ਵੈਲਵਟ ਹੈ ਜੀ, ਮੈਕਰੋ ਵੈਲਵਟ ਰਹੂਗੀ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਨਾ ਹੀ ਬਹੁਤਾ ਹੈਵੀ ਸਟੱਫ ਹੈ ਤੇ ਨਾ ਹੀ ਬਹੁਤਾ ਲਾਈਟ ਸਟੱਫ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਸਟੱਫ ਰਹੇਗਾ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਵਰਕ ਕੀਤਾ ਹੋਇਆ ਆਰੀ ਵਰਕ ਦੇ ਨਾਲ। ਨੈਕ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਨੈਕ ਬਣਿਆ ਹੋਇਆ ਤੇ ਸਾਰੀ ਸ਼ਰਟ ਦੇ ਵਿੱਚ ਬੂਟੀ ਆਏਗੀ ਜੀ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਘੇਰੇ ਦੇ ਉੱਤੇ। ਪੂਰਾ ਹੈਵੀ ਸੂਟ ਹੈ ਤੇ ਇਹਦੇ ਨਾਲ ਵੀ ਆਪਾਂ ਦੁਪੱਟਾ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ ਜੀ। ਤੇ ਬਹੁਤ ਜ਼ਿਆਦਾ ਸੋਹਣੀਆਂ ਬਾਜੂ ਬਣੀਆਂ ਹੋਈਆਂ ਨੇ ਤੇ ਬਹੁਤ ਜ਼ਿਆਦਾ ਸੋਹਣੀ ਨਾਲ ਆਪਾਂ ਬਾਟਮ ਬਣਾਈ ਹੋਈ ਹੈ ਜੀ। ਸਟੱਫ ਆਪਾਂ ਸਾਰੇ ਸੂਟਾਂ ਦਾ ਤੁਹਾਨੂੰ ਵਧੀਆ ਦਵਾਂਗੇ ਜੀ ਤੇ ਬਹੁਤ ਜ਼ਿਆਦਾ ਸੋਹਣੇ ਆਪਾਂ ਨੇ ਇਹਨਾਂ ਤੇ ਉਹ ਕੰਮ ਕੀਤਾ ਹੋਇਆ, ਸਾਰੇ ਡਿਸਕਾਊਂਟ ਦੇ ਉੱਤੇ ਸੂਟ ਲਗਾਏ ਹੋਏ ਨੇ। ਤੇ ਜਿਹੜੀਆਂ ਵੀ ਮੇਰੀਆਂ ਭੈਣਾਂ ਨੂੰ ਸੂਟ ਪਸੰਦ ਦੇ, ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਨੇ। ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ ਤੇ ਇਹਦੇ ਨਾਲ ਵੀ ਆਪਾਂ ਦੁਪੱਟਾ ਡਾਈ ਕਰਕੇ ਦੇ ਦਾਂਗੇ ਜੀ। ਜਿਹੜਾ ਵੀ ਆਪਾਂ ਰੇਟ ਦਵਾਂਗੇ ਵਿਦ ਦੁਪੱਟਿਆਂ ਦੇ ਨਾਲ ਹੀ ਦਵਾਂਗੇ ਜੀ, ਕੋਈ ਵੀ ਵਿਦਆਊਟ ਦੁਪੱਟਾ ਆਪਾਂ ਸੂਟ ਤੁਹਾਨੂੰ ਨਹੀਂ ਦਵਾਂਗੇ। ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਸਾਰੇ ਸੂਟਾਂ ਦੀ। ਤੇ ਨੈਕਸਟ ਸੂਟ ਆਊਗਾ ਜੀ ਆਪਣੇ ਕੋਲ ਵੈਲਵਟ ਦੇ ਵਿੱਚ ਤੇ ਪੂਰਾ ਹੈਂਡ ਵਰਕ ਦਾ ਕੰਮ ਹੈ ਤੇ ਇਹ ਵਾਲਾ ਪਾਊਡਰ ਬਲੂ ਕਲਰ ਦੇ ਵਿੱਚ ਆਏਗਾ, ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਤੇ ਇਹ ਵਾਲੇ ਕਲਰ ਦਾ ਵੀ ਟ੍ਰੈਂਡ ਹੈ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਵਰਕ ਕੀਤਾ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਵਰਕ ਦੀ ਫਿਨਿਸ਼ਿੰਗ, ਪੂਰਾ ਹੈਂਡ ਵਰਕ ਦਾ ਕੰਮ ਰਹੂਗਾ ਤੇ ਪੂਰਾ ਹੈਵੀ ਕੰਮ ਹੈ, ਦਬਕੇ ਦਾ ਕੰਮ ਰਹੂਗਾ ਸਾਰੇ ਘੇਰੇ ਦੇ ਉੱਤੇ ਤੇ ਪੂਰਾ ਹੈਵੀ ਘੇਰਾ ਬਣਿਆ ਹੋਇਆ ਤੇ ਬਹੁਤ ਜ਼ਿਆਦਾ ਸੋਹਣੀਆਂ ਇਹਦੀਆਂ ਬਾਜੂ ਬਣੀਆਂ ਹੋਈਆਂ ਨੇ, ਪੂਰੀਆਂ ਹੈਵੀ ਬਾਜੂ ਬਣੀਆਂ ਹੋਈਆਂ ਨੇ, ਹੈਵੀ ਬਾਜੂ ਨੇ ਜੀ। ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ ਫਿਨਿਸ਼ਿੰਗ ਤੇ ਹੈਂਡ ਵਰਕ ਦਾ ਕੰਮ ਰਹੂਗਾ ਤੇ ਪੂਰੇ ਪਾਰਟੀ ਵੇਅਰ ਸੂਟ ਨੇ ਅੱਜ ਵਾਲੇ ਸਾਰੇ ਤੇ ਆਪਾਂ ਨੇ ਸਾਰੇ ਡਿਸਕਾਊਂਟ ਦੇ ਉੱਤੇ ਲਗਾਏ ਹੋਏ ਨੇ। ਜੇ ਇਹ ਵਾਲੇ ਸਟੱਫ ਦੀ ਗੱਲ ਕਰੀਏ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਮੈਕਰੋ ਵੈਲਵਟ ਰਹੂਗੀ ਇਹ ਵੀ ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈ ਜੀ। ਇਹ ਵਾਲੀ ਮੈਕਰੋ ਵੈਲਵਟ ਹੈ ਜਿਹੜੀ ਵੱਡੇ ਪੰਨੇ ਦੇ ਵਿੱਚ ਆਊਗੀ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਵਰਕ ਕੀਤਾ ਹੋਇਆ। ਸਾਰੇ ਹੈਂਡ ਵਰਕ ਦੇ ਸੂਟ ਰਹਿਣਗੇ। ਜੇ ਤੁਸੀਂ ਇਹਨਾਂ ਨੂੰ ਸੂਟਾਂ ਨੂੰ ਲੈਣਾ ਚਾਹੁੰਦੇ ਹੋ ਤਾਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਸੋਹਣੇ ਸੋਹਣੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ ਜੀ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਹੋ ਜੀ। ਐਦਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। ਬਾਏ।